ਵੱਲੋਂ ਮੇਰੇ ਕੋਲ ਹੈ। 20 ਨੰਬਰ ਨੇ ਛਪਾਰ ਦੇ, 28.5 ਨੰਬਰ ਨੇ ਘਲੋਟੀ ਦੀ ਟੀਮ ਦੇ। ਫਸਟ ਘਲੋਟੀ, ਸੈਕੰਡ ਛਪਾਰ ਦੀ ਟੀਮ ਅੱਜ ਦੇ ਮੈਚ ਵਿੱਚ ਰਹੀ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ, ਬਹੁਤ ਸਤਿਕਾਰ, thank you.
ਆਹ ਕਬੱਡੀਆਂ ਪਾਈਆਂ ਤੇ 13 ਪੁਆਇੰਟ ਲਏ ਐ। ਅੰਬਾ ਸੁਰ ਸਿੰਘ ਵਾਲੇ ਨੇ 14 ਕਬੱਡੀਆਂ ਪਾਈਆਂ ਤੇ 13 ਪੁਆਇੰਟ ਲਏ ਐ। ਬੁਲਟ ਖੀਰਾਂ ਵਾਲੀਏ ਨੇ ਵੀ ਕਹਿੰਦੇ 14 ਕਬੱਡੀਆਂ ਪਾਈਆਂ ਤੇ 13 ਪੁਆਇੰਟ ਲਏ ਐ। ਬੁਲਟ ਤੇ ਅੰਬਾ ਸਾਂਝੇ ਤੌਰ ਤੇ ਬੈਸਟ ਰੇਡਰ। ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਖਿਡਾਰੀਆਂ ਲਈ। ਕੱਲ੍ਹ ਵੀ ਬੁਲਟ ਨੇ 14 ਕਬੱਡੀਆਂ ਪਾ ਕੇ 14 ਪੁਆਇੰਟ ਲਏ। ਸੁਲਤਾਨਪੁਰ ਲੋਧੀ ਦੇ ਕਬੱਡੀ ਕੱਪ ਦਾ ਉੱਤਮ ਰੇਡਰ। ਅੱਜ 14 ਚੋਂ 13, ਅੰਬੇ ਦੇ ਨਾਲ ਸਾਂਝੇ ਤੌਰ ਤੇ ਰੇਡਰ ਚੁਣੇ ਗਏ ਐ। 10 ਟੱਚ, ਤਿੰਨ ਜੱਫੇ। ਕਾਹਲੋਂ ਪਿੰਡ ਦਾ ਹਰਪਾਲ ਉੱਤਮ ਜਾਫੀ ਆਇਆ ਹੈ। ਲੈ ਵੀ ਹਰਪਾਲ, ਮੁਬਾਰਕਬਾਦ ਹੈ। ਤਾੜੀ ਮਾਰ ਦਿਓ ਸਾਰੀ ਸੰਗਤ।